ਹੋ ਰੱਬ ਨਾ ਕਰੇ ਜੇ ਪੈ ਗਈ ਵਸ ਤੂੰ ਬਗਾਨੇ ਨੀ, ਬੜਾ ਯਾਦ ਆਊ ਤੈਨੂੰ ਪਿਆਰ ਮੇਰਾ ਜਾਨੇ ਨੀ। ਹੋ ਰੱਬ ਨਾ ਕਰੇ ਜੇ ਪੈ ਗਈ ਵਸ ਤੂੰ ਬਗਾਨੇ ਨੀ, ਬੜਾ ਯਾਦ ਆਊ ਤੈਨੂੰ ਪਿਆਰ ਮੇਰਾ ਜਾਨੇ ਨੀ। ਰੋ ਰੋ ਅੱਖੀਆਂ 'ਚ ਹੰਝੂ ਤੂੰ ਵਸਾ ਲਿਆ ਕਰੇਂਗੀ, ਅਸੀਂ ਲੱਭਣਾ ਨਹੀਂ ਤੈਨੂੰ ਆਉਂਦੀ ਜਾਂਦੀ ਰਾਹਾਂ ਵਿੱਚ ਭਾਲਿਆ ਕਰੇਂਗੀ। ਅਸੀਂ ਲੱਭਣਾ ਨਹੀਂ ਤੈਨੂੰ, ਅਸੀਂ ਲੱਭਣਾ ਨਹੀਂ ਤੈਨੂੰ ਆਉਂਦੀ ਜਾਂਦੀ ਰਾਹਾਂ ਵਿੱਚ ਭਾਲਿਆ ਕਰੇਂਗੀ। ਅਸੀਂ ਲੱਭਣਾ ਨਹੀਂ ਤੈਨੂੰ।